ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਗਗਨ ਸਿੰਘ, ਠੀਕ ਠਾਕ?
ਠੀਕ ਠਾਕ, ਵਧੀਆ, ਕਿਰਪਾ ਜੀ।
ਚਲੋ, ਕਿਵੇਂ ਚੱਲ ਰਿਹਾ ਕੰਮ?
ਵਧੀਆ, ਮਾਲਕ ਦੀ ਮਿਹਰ।
ਕਿੰਨੀਆਂ ਅੱਜ ਬਾਈ ਜੀ ਫਿਰ?
ਅੱਜ ਪੰਜ ਛੇ ਮੱਝਾਂ ਵਾ, ਇੱਕ ਆਪਣੇ ਨੂੰ ਵਹਿੜ ਆ।
ਚਲੋ।
ਵਹਿੜ ਥੱਲੇ ਸੰਦੀਪ ਸਿੰਘ 16 ਹੋ ਜੇ, 17 ਹੋ ਜੇ ਇੱਧਰ।
ਹਾਂ।
ਕੋਈ ਗੱਲ ਹੀ ਨਹੀਂ ਸੀਸ ਲੱਗ ਇੱਧਰ ਕਹਿਣ ਵਾਲੀ ਗੱਲ ਨਹੀਂ।
ਤਾਜੀ ਆ?
ਸੂਈ ਨੂੰ ਸੰਦੀਪ ਸਿੰਘ ਡੇਢ ਮਹੀਨਾ ਹੋ ਗਿਆ।
ਅੱਛਾ।
ਬੱਚਾ ਮਰ ਗਿਆ, 17 ਕਿਲੋ ਦੁੱਧ, ਉਹ 26 ਕਿਲੋ ਹੀ ਦੁੱਧ।
ਅੱਛਾ।
ਬੰਦੇ ਥੋੜੀ ਸੇਵਾ ਤੇ ਟੁੱਟ ਗਈ, ਹੁਣ ਫੇਰ 26 27 ਕਿਲੋ ਕਰੂ।
ਖੋਲੋ ਫਿਰ।
ਪਰ ਹੁਣ ਆਪਾਂ 16 ਚ ਖਾ ਕੇ ਦੇਣਾ, ਚੋ ਕੇ ਲੈ ਜੇ ਕੋਈ।
ਬਸ ਠੀਕ ਆ। ਲਓ ਜੀ, 16 ਕਿਲੋ ਤਿਆਰ ਆ ਤੇ ਵੈੜ ਪੂਰੀ ਵੱਡੀ ਆ। ਤੋਰੋ ਕਰ।
ਜਾਨ ਅਸਰ ਆ ਸੰਦੀਪ ਸਿੰਘ, ਕਹਿਣ ਵਾਲੀ ਗੱਲ ਨਹੀਂ ਕੋਈ।
ਹਾਂ ਹਾਂ, ਨਹੀਂ ਯਾਦ ਆ, ਠੀਕ ਆ। ਤੋਰ ਫਿਰ ਕਰਨ।
ਜੇ ਉਹ ਕੰਮ ਕਰੀਏ ਫਿਰ ਤੇ ਵੱਛੀ ਜਿੰਨੇ ਮਰਜ਼ੀ ਵੇਚ ਦੇ, ਪਰ ਉਹ ਆਪਾਂ ਕੀਤਾ ਨਹੀਂ ਕਦੀ।
ਹਾਂ, ਨਹੀਂ ਉਹ ਤਾਂ ਲੋੜ ਨਹੀਂ ਆਪਾਂ ਨੂੰ। ਹਾਂ,
ਆਪਾਂ 2 ਲੱਖ ਦੀ ਮਿਹਨਤ ਨਹੀਂ ਕਦੀ ਕੀਤਾ।
ਬਿਲਕੁਲ ਬਿਲਕੁਲ ਬਿਲਕੁਲ। ਚੁਆਈ ਜੋ ਠੀਕ ਹੈ, ਬਿਲਕੁਲ ਵਧੀਆ।
ਚਵਾਈ ਇੱਕ ਨੰਬਰ, ਠੰਡੀ ਬੜੀ ਸੰਦੀਪ ਸਿੰਘ, ਲੈ ਗੱਲ ਹੀ ਕੋਈ ਨਹੀਂ ਤੇ ਜਿੱਦਾਂ ਮਰਜ਼ੀ ਚੋਈ ਜਾ, ਵੰਡ ਨਹੀਂ ਪਾਉਣ ਦੀ ਲੋੜ।
ਹਾਂ ਠੀਕ।
ਟੁੱਟੀ ਆ ਵੈੜ ਥੋੜੀ ਜੀ।
ਹਾਂ।
ਇਹ ਟੁੱਟੀ ਵੈੜ ਤੇ ਬਹੁਤ।
ਹਾਂਜੀ ਫਿਰ ਬੋਲੋ ਫਿਰ।
ਇਹਦਾ ਵੱਛੀ ਤੇ ਹੁਣ ਵੀ 85 80 ਦੀ ਆ।
ਹਾਂ,
ਆਪਾਂ ਮੁੱਲ ਥੋੜਾ ਜਿਹਾ ਕਰਨਾ, ਮੁੱਲ 55 50 ਦੀ ਦੇ ਦਈਏ।
45 ਦੀ।
ਹਾਂ ਨਾ, 45,000 ਦੀ ਵੱਛੀ ਦੇ ਦਾਂਗੇ, ਛੋੜ ਕਰ ਦਾਂਗੇ।
ਚਲੋ ਠੀਕ ਆ। ਤੇ ਆਹਾ?
ਨਹੀਂ, ਬਿਲਕੁਲ ਤਾਜੀ ਸੂਈ, ਬੋਲਾ ਹੀ ਹੋਊ 10 11 ਕਿਲੋ।
ਹਾਂ, ਅੱਛਾ, 10 ਗ੍ਰਾਮ ਬੋਲਾ ਹੀ ਆ ਜੀ।
ਮਗਰ ਕੱਟੀ।
ਲੋ ਜੀ, ਬੋਲੇ ਵਿੱਚ ਇਹ ਜੀ ਬਿਲਕੁਲ ਤਾਜ਼ੀ ਸੂਈ ਤੇ ਕੱਟੀ ਮਗਰਾ।
ਤਾਜੀ ਤਾਜੀ।
ਆਹ ਦੇਖੋ ਕਰ ਚੁਆਈ ਚੁਆਈ ਗਗਨ ਵਧੀਆ।
ਇੱਕ ਨੰਬਰ ਸੰਦੀਪ ਸਿੰਘ, ਕਹਿਣ ਵਾਲੀ ਗੱਲ।
ਚਲੋ ਠੀਕ ਆ, ਬਸ ਠੀਕ।
ਪਰਸੋਂ ਸੂਈ ਅਜੇ ਮੈਂ ਅੱਜ 10 11 ਕਿਲੋ ਬੋਲਾ ਹੀ ਆ।
ਹਾਂ ਹਾਂ,
ਨਹੀਂ ਵੇਖ ਕਿੱਡੀ ਆ, ਮਗਰ ਕੱਟੀ ਬਹੁਤ ਚੰਗੀ ਨਹੀਂ।
ਨਹੀਂ ਵੱਡੀ ਮੈਂ ਹੈਂ।
ਕਮਲੀ ਇਹਨੂੰ ਵੰਡ
ਤੇ ਗਗਨ ਫਿਰ ਇਹਦੀ ਕੀਮਤ ਬਾਈ?
ਸੰਦੀਪ ਸਾਹਿਬ, ਮੁੱਲ ਆਪਣੇ ਨਿੱਕੇ ਹੀ ਹੁੰਦੇ ਆ, ਕੋਈ ਰੌਲਾ ਨਹੀਂ।
ਹਾਂ,
ਮੁੱਲ ਇੱਕ ਦਸ, ਇੱਕ ਪੰਜ ਦੀਆਂ ਨਾ ਦੇ ਦੇਣੀ, ਪੂਰੇ ਲੱਖ ਦੀ ਦੇ ਦੇਣੀ, ਛੋੜ ਕਰਦਾ।
ਚਲੋ ਠੀਕ ਆ। ਤੇ ਆਹਾ ਗੱਭਣ?
ਆ ਨੀਲੀ ਦੀ ਝੋਟੀ ਗੱਭਣ, ਗੱਭਣ ਅਜੇ ਲੈ ਜੂ 5-4 ਦਿਨ,
ਲਓ ਜੀ, ਇਹ ਗੱਭਣ ਝੋਟੀ ਜੀ, ਇਹ ਵੀ ਦੇਖੋ ਕਰਾਂ ਦੇ। ਅਜੇ ਟਾਈਮ ਲੈ ਜੂ 5-4 ਦਿਨ।
5-4 ਦਿਨ ਨੂੰ ਨਸਲ ਵੇਖ ਝੋਟੀ ਦੀ।
ਹਾਂ ਹਾਂ, ਦੁੱਧ ਕਿੰਨਾ ਕਰ ਜੂ ਬਾਈ ਜੀ ਫਿਰ ਇਹ?
ਦੁੱਧ ਸੰਦੀਪ ਸਾਹਿਬ 14-15 ਕਿਲੋ ਦਿੰਦੀ, ਭਾਵੇਂ ਗਰੰਟੀ ਲੈ ਜੇ ਮਹੀਂ ਦੀ।
ਅੱਛਾ,
ਅਜੇ ਥੱਬਾ ਬੰਨੂਗੀ ਝੋਟੀ ਤੇ ਜੇ ਸੂਏ ਸੂਣਾ ਹਰਕੀ।
ਹਾਂ ਹਾਂ,
ਨਸਲ ਵੇਖ ਝੋਟੀ ਦੀ ਕਿੱਡੀ ਆ, ਹੈ ਕਿ ਨਹੀਂ?
ਨਹੀਂ ਠੀਕ ਆ, ਲੈ ਚਲੋ। ਆ ਕਰੀ ਫੋਨ ਬੰਦ।
ਬੰਦ ਕਰ।
ਤੇ ਗਗਨ ਬਾਈ ਇਹਦੀ ਫਿਰ ਕੀਮਤ ਆ?
ਸੰਦੀਪ ਸਾਹਿਬ, ਮੁੱਲ 90 95 ਮਰਜੀ, 85,000 ਦੀ ਦਾਂਗੇ, 5000 ਛੋੜ, 85,000 ਦੀ ਦੇ ਦਾਂਗੇ, 80 ਦੇ ਦਾਂਗੇ, ਹਨਾ।
ਹਾਂ, 85। ਚਲੋ 80 ਦੀ ਯਾਰ। ਚੱਲ ਠੀਕ ਆ, ਜਾਣ ਦੇ ਫਿਰ। ਇਹ ਵੀ ਗੱਭਣ?
ਇਹ ਵੀ ਗੱਭਣ ਆ ਝੋਟੀ।
ਵਾਹ, ਵੇਖ ਲਓ, ਇਹ ਵੀ ਗੱਭਣ ਜੀ। ਤੇ ਵੇਖੋ
ਲੇਵੇ ਵੇਖ ਤੂੰ।
ਸਹੂਲਤ ਕਰ ਲੇਵਾ ਹਨਾ।
ਹਾਂ,
ਕਿੰਨਾ ਟਾਈਮ ਲੈ ਜੂ ਭਾਜੀ ਇਹ?
ਅਜੇ ਸੰਦੀਪ ਸਿੰਘ ਨੇ ਅਜੇ ਇਹਨੇ ਵੀ 2-4 ਦਿਨ ਸੂਣਾ ਝੋਟੀ।
ਠੀਕ ਆ।
ਪਤਾ ਹੀ ਕੋਈ ਨਹੀਂ ਝੋਟੀ।
ਹਾਂ ਹਾਂ।
ਸਾਫ ਸੂਫ ਬਹੁਤ ਜ਼ਿਆਦੀ।
ਐ ਚਵਾ ਚੂ ਬਿਲਕੁਲ ਵਧੀਆ ਹੈ।
ਆ ਇੱਕ ਨੰਬਰ ਤੇ ਪਰ ਭਾਰ ਦੀ ਗਾਰੰਟੀ ਹੋਊਗੀ ਸੰਦੀਪ ਸਿੰਘ।
ਠੀਕ ਆ।
ਹਾਂ।
ਤੇ ਗਗਨ ਫਿਰ ਇਹਦੀ ਕਿਵੇਂ ਬਾਈ?
ਸੰਦੀਪ ਸਿੰਘ, ਮੁੱਲ ਦਾ 95, 88,000 ਦੀਆਂ ਨਾ ਦੇ ਦਾਂਗੇ।
85 ਦੀ।
85 ਦੇ ਦਾਂਗੇ, ਛੋੜ ਕਰ ਦਾਂਗੇ।
ਜਾਣ ਦੇ। ਚਲੋ ਇਹ।
ਸਾਰੀ ਝੋਟੀ ਆ।
ਹਾਂ।
ਢਾਈਆਂ ਮਹੀਨੇ ਚੈੱਕ ਪਾ ਜੋ, 9-10 ਕਿਲੋ ਦੁੱਧ ਜੋ। ਮੇਰੇ ਘਰੇ ਚੈੱਕ ਕਰਾ ਕੇ ਖੜੇ ਕੋਈ।
ਅੱਛਾ, ਢਾਈਆਂ ਮਹੀਨੇ। 9-10 ਕਿਲੋ ਦੁੱਧ ਹੈ ਢਾਈ।
9 ਕਿਲੋ ਦੀ ਗਾਰੰਟੀ ਹੋਊਗੀ, ਢਾਈਆਂ ਦੀ ਚੈੱਕ ਪਾਸ ਦੀ ਹੋਊਗੀ।
ਠੀਕ ਆ, ਗੱਭਣ ਹੈ।
ਹਾਂ, ਗੱਭਣ।
ਠੀਕ ਆ।
ਚੋਣ ਇੱਕ ਨੰਬਰ ਹੋਊਗੀ, ਫਿਰ ਟੀਕਾ ਨਾਲ ਹੋਊਗੀ।
ਅੱਛਾ।
ਐਦਾਂ ਹੀ ਮਿਲੂਗੀ ਵਿਹੜੇ 'ਚ ਭਾਵੇਂ ਖਿਲਾਰ ਕੇ ਚੋਲਾ।
ਨਹੀਂ, ਠੀਕ ਹੈ ਫਿਰ।
ਨਾੜਾਂ ਵੇ ਝੋਟੀ ਦੇ ਅੱਗੇ ਪਿੱਛੇ ਕਿੱਦਾਂ।
ਗਗਨ ਬਾਈ, ਫਿਰ ਇਹਦੀ ਕੀਮਤ ਆ?
ਸੰਦੀਪ ਸਿੰਘ, ਜਿੰਨਾ ਝੋਟੀ ਥੱਲੇ ਦੁੱਧ ਹੈ ਨਾ ਸੱਜਣਾ ਜਿੰਨਾ, ਝੋਟੀ ਭਾਵੇਂ 80 85 ਦੀ ਵੇਚ ਦੇ।
ਹਾਂ। ਹਾਂ।
ਮੁੱਲ 75 ਨਾ, 70 ਦੀ ਦੇ ਦਾਂਗੇ।
70,000 ਦੀ।
2000 ਛੋਟ, 68,000 ਦੀ।
ਚੱਲ ਠੀਕ ਆ, ਠੀਕ, ਜਾਣ ਦੇ। ਤੇ ਆਹ ਨੀਲੀ?
ਇਹ ਤਾਜੀ ਸੂਈ ਆ ਤੇ ਮਗਰ ਕੱਟੀ ਆ।
ਅੱਛਾ।
ਪੂਛੋਂ ਲੰਡੀ ਵੇਖ ਨੀਲੀ ਦੀ ਮਹੀਂ ਕਿੱਦਾਂ ਦੀ ਹੈ। ਲੇਵਾ ਵੇਖੀ ਮਹੀਂ ਨੂੰ, 8-9 ਕਿਲੋ ਬੌਲੀ ਹੋਊਗੀ।
ਅੱਛਾ।
ਹਾਂ।
ਲੋ ਜੀ, 8-9 ਕਿਲੋ।
ਲੇਵਾ ਬਾਟੀ ਪਾਈ ਫਿਰਦੀ ਕਰਮ ਵਾਲੀ।
8-9 ਕਿਲੋ ਬੋਲਾ ਹੀ ਆ। ਬੱਚਾ ਇਹਦਾ?
ਬੱਚਾ ਦੇ ਮਗਰ ਕੱਟੀ ਸੰਦੀਪ ਸਾਹਿਬ, ਗੋਰੀ ਕੱਸੀ, ਬਿਲਕੁਲ ਤਾਜ਼ਾ ਬੱਚਾ।
ਆਹ ਲਈ ਆ।
ਹਾਂਜੀ।
ਠੀਕ ਆ।
ਲੇਵਾ ਵੇਖ ਮਹੀਂ ਨੂੰ, ਪੂਛੋਂ ਮਾਰ ਖਾ ਗਈ ਬਸ।
ਚੰਗੀ ਆ ਮੈਂ।
9 ਕਿਲੋ ਠੰਡੀ ਕਰਕੇ ਬੌਲੀ ਹੋਊਗੀ।
ਖੜਾਈ ਮੜਾਏ ਤੇ।
ਲੇਵਾ ਤੇ ਨਹੀਂ ਨਾ ਪੂਛ ਮਾਰੇ ਨਾ ਲਿਬੇੜੇ।
ਨਹੀਂ, ਠੀਕ ਹੈ, ਲੇਵਾ ਬਹੁਤ ਸੋਹਣਾ। ਇਹਦੀ ਫਿਰ ਕੀਮਤ ਆ?
ਮੁੱਲ 85 80 ਦੇ ਦਈਏ।
75 ਦੀ।
75 ਦੀ ਦੇ ਦਾਂਗੇ, 2000 ਛੋੜ, 73 ਦੀ ਦੇ ਦਾਂਗੇ।
ਤੇ 70 ਹੀ ਕਰ ਲੈ ਫਿਰ।
ਨਹੀਂ, ਫਿਰ ਧੱਕਾ ਹੋ ਜਾਣਾ ਜੀ।
ਚਲੋ 73 ਦੀ ਦੇ ਦੇ।
ਪੂਰੇ 70,000 ਦੀ ਮਹੀਂ ਦਵਾਂਗੇ, ਵਿੱਚ 200 ਰੁਪਇਆ ਛੋੜ ਕਰਾਂਗੇ।
ਬਸ ਛੋੜ ਹੀ ਹੋਣੀ ਆ। ਚਲੋ ਬਸ ਆਹੀ ਆ।
ਹਾਂਜੀ। ਆਹੀ ਡੰਗਰਾ।
ਤੇ ਦੇਖ ਲਓ ਜੀ, ਆਹ ਪਸ਼ੂ ਬਾਈਆਂ ਕੋਲ ਸੇਲ ਆ ਜੀ। ਬਾਕੀ ਮੇਰੇ ਵੀਰ ਵਾਰ-ਵਾਰ ਇਹੀ ਬੇਨਤੀ ਕਰਦੇ ਨੇ ਭਾਈ, ਇੱਥੇ ਆਓ, ਚੁਆਈ ਕਰੋ, ਚੈੱਕ ਕਰੋ, ਪਾਸ ਕਰੋ, ਹਨਾ ਜੀ?
ਆਪ ਦੀ ਦੋ ਡੰਗ ਚੋ ਕੇ ਤਸੱਲੀ ਕਰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਚਲੋ,
ਨੰਬਰ ਆਪਣਾ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।